ਹਾਂਜੀ ਹਾਂਜੀ ਸਰ, ਅੱਜ
ਅੱਜ ਵਾਤਾਵਰਨ ਦਿਵਸ ਹੈ। ਅੱਜ ਬਹੁਤ ਬਹੁਤ ਵਾਤਾਵਰਨ ਦਿਵਸ ਤੇ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਵਿਧਾਨ ਸਭਾ ਹਲਕਾ ਪੂਰਬੀ ਦੇ ਸਾਰੇ ਬਜ਼ੁਰਗ ਸਾਹਿਬਾਨਾਂ ਨੂੰ, ਨੌਜਵਾਨ ਵੀਰਾਂ ਨੂੰ, ਜੋ ਇਕੱਠੇ ਹੋ ਕੇ ਅੱਜ ਮੇਰੀਆਂ ਭੈਣਾਂ ਇਕੱਠੀਆਂ ਹੋ ਕੇ ਆਈਆਂ ਨੇ, ਤੇ ਉਹਨਾਂ ਨੂੰ ਧੰਨਵਾਦ ਵੀ ਕਰਦਾ ਤੇ ਵਾਤਾਵਰਨ ਦਿਵਸ ਤੇ ਸਾਰਿਆਂ ਨੂੰ ਵਧਾਈ ਦਿੰਦਾ ਵਾਂ ਔਰ ਬੇਨਤੀ ਕਰਦਾ, ਜੋ ਅੱਜ ਤਪਸ ਵੱਧ ਰਹੀ ਹੈ, ਜੋ ਅੱਜ ਬਿਮਾਰੀਆਂ ਵੱਧ ਰਹੀਆਂ, ਉਹਨੂੰ ਬਚਾਉਣ ਵਾਸਤੇ ਸਾਡੀ ਇਕੱਲੇ ਇਕੱਲੇ ਦੀ ਜ਼ਿੰਮੇਵਾਰੀ ਹੈ ਔਰ ਆਪਾਂ ਇਕੱਲਾ ਇਕੱਲਾ ਮੈਂਬਰ ਇੱਕ ਇੱਕ ਦਰਖਤ ਜ਼ਰੂਰ ਲਾਈਏ। ਜੇ ਆਪਾਂ ਨਾ ਦਰਖਤ ਲਾਏ, ਨਾ ਰੁੱਖ ਲਾਏ, ਤੇ ਜੋ ਹਾਲਾਤ ਹੋ ਰਹੇ ਨੇ ਡੇਲੀ, ਹਰ ਸਾਲ ਦੇ ਵਿੱਚ 2-3 ਟੈਂਪਰੇਚਰ ਡਿਗਰੀ ਵੱਧ ਰਿਹਾ ਵਾ, ਤੇ ਜੇ ਆਪਾਂ ਸੰਭਾਲਿਆ ਤੇ 10-15 ਸਾਲ ਚ ਮਿਲ ਕੇ ਬੰਦਿਆਂ ਦੇ ਪਕੌੜੇ ਬਣਨ ਲੱਗ ਜਾਣਗੇ ਧੁੱਪੇ। ਇਸ ਕਰਕੇ ਆਪਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਇਹਨੂੰ। ਵਾਤਾਵਰਨ ਨੂੰ ਬਚਾਉਣ ਵਾਸਤੇ ਵੱਧ ਤੋਂ ਵੱਧ ਰੁੱਖ ਲਗਾਉਣਾ ਬਹੁਤ ਜ਼ਰੂਰੀ ਆ। ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਤਿੰਨ ਟਾਈਮ ਖੁਰਾਕ ਦਿੰਦੇ ਆ, ਰੋਟੀ ਪਾਣੀ ਪਾ ਕੇ ਸਾਫ਼ ਸੁਥਰਾ ਦਿੰਦੇ ਆ ਤਾਂ ਕਿ ਉਹ ਵੱਧ ਫੁੱਲ ਸਕਣ, ਬਿਮਾਰੀਆਂ ਤੋਂ ਬਚ ਸਕਣ, ਤੇ ਉਹਨਾਂ ਵਾਸਤੇ ਸਾਫ਼ ਸੁਥਰੀ ਆਕਸੀਜਨ ਵਾਸਤੇ ਸਾਨੂੰ ਤੇ ਆ ਤਪਸ ਤੋਂ ਬਚਾਉਣ ਵਾਸਤੇ ਉਹ ਬੱਚਿਆਂ ਨੂੰ ਤੇ ਸਾਡੇ ਹਵਾ ਪਾਣੀ ਨੂੰ ਬਚਾਉਣ ਵਾਸਤੇ ਦਰਖਤ ਲਾਉਣਾ ਬਹੁਤ ਜ਼ਰੂਰੀ ਹੈ। ਤੇ ਸਾਰਿਆਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਔਰ ਆਪਣੇ ਬੱਚਿਆਂ ਵਾਸਤੇ, ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਤੇ ਉਹ ਕੁਦਰਤੀ ਚੀਜ਼ਾਂ ਜੋੜ ਜੋ ਮਤਲਬ ਕਿ ਉਹਨਾਂ ਨੂੰ ਹਮੇਸ਼ਾ ਲਈ ਉਹਨਾਂ ਨੂੰ ਵਰਦਾਨ ਬਣ ਜਾਣ। ਉਹਨਾਂ ਵਾਸਤੇ ਪੈਸਾ, ਕੋਠੀਆਂ ਉਹਨਾਂ ਵਾਸਤੇ ਕਿਸੇ ਕੰਮ ਨਹੀਂ ਆਉਣਾ, ਜੇ ਸਾਡੇ ਬੱਚਿਆਂ ਨੂੰ ਹਵਾ ਪਾਣੀ ਨਾ ਸਾਫ਼ ਸੁਥਰਾ ਮਿਲ ਸਕਿਆ, ਜੇ ਸਾਡੇ ਬਿਮਾਰੀਆਂ ਨਾ ਲੱਗੇ ਤੇ ਕਿਸੇ ਕੰਮ ਨਹੀਂ ਆਉਣਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਅੱਜ ਸ਼ੁਰੂਆਤ ਕੀਤੀ ਹੈ ਵਾਤਾਵਰਨ ਦਿਵਸ ਤੇ ਔਰ ਹਰ ਵਾਰਡ ਦੇ ਵਿੱਚ ਡੇਲੀ ਮਤਲਬ ਕਿ ਸਾਰਿਆਂ ਨੂੰ ਬੇਨਤੀ ਕੀਤੀ ਹੈ, ਸਾਰੇ ਸੰਗਤ ਇਕੱਠੀ ਹੋਈ ਸੀ, ਸਾਰਿਆਂ ਨੂੰ ਬੇਨਤੀ ਕੀਤੀ ਹੈ ਵੀ ਡੇਲੀ ਚਾਹੇ 100 ਦੀ ਜਗ੍ਹਾ 10 ਦਰਖਤ ਲਾ ਲਓ, ਪਰ ਉਹਨੂੰ ਪਾਲੋ ਜ਼ਰੂਰ, ਕਿਉਂਕਿ ਬਹੁਤ ਐਨਜੀਓ, ਬਹੁਤ ਸਮਾਜ ਸੇਵੀ ਸੰਸਥਾ ਦਰਖਤ ਲਾਉਂਦੀਆਂ ਨੇ, ਰੁੱਖ ਲਾਉਂਦੀਆਂ ਨੇ, ਪਰ ਅੱਗੇ ਰੁੱਖ ਲੱਗਦੇ ਜਾਂਦੇ ਨੇ, ਪਿੱਛੇ ਉਹਨੂੰ ਸੰਭਾਲ ਨਹੀਂ ਹੁੰਦੀ, ਉਹ ਸੁੱਕਦੇ ਜਾਂਦੇ ਨੇ।
ਅੱਜ ਐਨਵਾਇਰਮੈਂਟ ਡੇ ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਹਰ ਕੋਈ ਆਪਣੇ ਘਰਾਂ ਅੱਗੇ ਰੁੱਖ ਲਗਾਏ, ਕਿਉਂਕਿ ਰੁੱਖ ਹੈ ਤਾਂ ਮਨੁੱਖ ਹੈ। ਮਨੁੱਖ ਦਾ ਰਿਸ਼ਤਾ ਰੁੱਖਾਂ ਨਾਲ ਜੁੜਿਆ ਹੋਇਆ ਹੈ, ਵਨਸਪਤੀ ਨਾਲ ਜੁੜਿਆ ਹੋਇਆ ਹੈ। ਆਪਣੇ ਦੇਸ਼ ਦੀ ਸਾਰੀ ਜ਼ਮੀਨ ਉਪਜਾਊ ਹੈ। ਆਪਾਂ ਦੇਖਿਆ ਵੀ ਆਪਣੇ ਦੇਸ਼ 'ਚ ਇੱਕ ਬੰਦੇ ਪਿੱਛੇ 735 ਰੁੱਖ ਆਉਂਦੇ ਨੇ, ਜਦੋਂ ਕਿ ਜੇ ਅਸੀਂ ਕੈਨੇਡਾ 'ਚ ਦੇਖੀਏ ਤਾਂ ਉੱਥੇ ਲਗਭਗ ਇੱਕ ਆਦਮੀ ਪਿੱਛੇ 1,35,000 ਦਰਖਤ ਆਉਂਦੇ ਨੇ। ਉੱਥੋਂ ਦਾ ਵਾਤਾਵਰਨ ਬਹੁਤ ਸ਼ੁੱਧ ਹੈ। ਇੰਡਸਟਰੀ ਵੀ ਚੱਲੇਗੀ, ਰੁੱਖ ਵੀ ਲਾਈਏ। ਅਸੀਂ ਇਸ ਜਗ੍ਹਾ 'ਚ ਪਿਛੜੇ ਹੋਏ ਹਾਂ, ਅਸੀਂ ਸਾਰੇ ਜ਼ਿੰਮੇਵਾਰ ਹਾਂ।
ਅਸੀਂ ਆਪਣੇ ਘਰ ਅੱਗੇ ਵੀ ਘੱਟੋ ਘੱਟ 50 ਗਮਲੇ ਔਰ ਰੁੱਖ ਲਾਏ ਹੋਏ ਨੇ। ਮੈਂ ਤੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਇੱਕ ਇੱਕ ਦੋ ਦੋ ਰੁੱਖ ਲਾਓ, ਘਰ ਪ੍ਰਤੀ ਘਰ ਲਾਓ। ਕੀ ਨਹੀਂ ਲਗਾ ਸਕਦੇ, ਅਸੀਂ ਆਪਣੇ ਵਾਸਤੇ ਹੀ ਲਗਾਉਣਾ ਹੈ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਰੁੱਖ ਜ਼ਰੂਰ ਲਾਈਏ ਔਰ ਉਹਨੂੰ ਪਾਲੀਏ ਵੀ।
सबसे पहले तो आपके ज़रिए पूरे भारतवासियों को ही एनवायरनमेंट दिवस की जो है बधाई देना चाहूँगी। पर्यावरण दिवस की आप सभी को बहुत बहुत मुबारकबाद। और जो आज का टाइम है वो आप सभी को पता है कि पानी की समस्या और जो है बहुत ज़्यादा होने लगी है कुदरत की तरफ से भी, और जो लोगों का रहन सहन है उसकी तरफ से भी जो है लापरवाही ज़्यादा होने लगी है। तो आपके ज़रिए एक अपील भी करना चाहूँगी कि क्यों ना शुरुआत अपने से की जाए और हमें आज से ही प्रण की करना चाहिए कि अपने और अपने पड़ोसियों के द्वारा कहीं पर भी अगर कोई पानी की वेस्टेज हो रही है तो उसको ज़रूर दूर करना चाहिए और ज़्यादा से ज़्यादा पेड़ पौधे लगाएं ताकि आने वाले टाइम में जो हमारे बच्चे हैं वो भी ऑक्सीजन जो है ले सकें।
ਬਿਲਕੁਲ, ਬਹੁਤ ਹੀ ਵਧੀਆ ਉਪਰਾਲਾ ਆ ਔਰ ਸਾਡੇ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਵੱਲੋਂ ਅੱਜ ਪਰਿਆਵਰਨ ਐਨਵਾਇਰਮੈਂਟ ਡੇ ਦੇ ਉੱਤੇ ਜਿਹੜੇ ਇਹ ਬੂਟੇ ਲਗਾਉਣ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ। ਔਰ ਜ਼ਰੂਰ ਇਹ ਮੈਸੇਜ ਘਰ ਘਰ ਪਹੁੰਚਾਉਣਾ ਚਾਹਾਂਗੀ ਕਿ ਹਰ ਮਨੁੱਖ ਲਗਾਵੇ ਇੱਕ ਰੁੱਖ, ਔਰ ਉਹ ਇੱਕ ਰੁੱਖ ਕਿੰਨੀਆਂ ਜਾਨਾਂ ਨੂੰ ਆਕਸੀਜਨ ਦਿੰਦਾ ਹੈ, ਕਿੰਨੀਆਂ ਬਿਮਾਰੀਆਂ ਨੂੰ ਰੋਕਣ ਦੇ ਵਿੱਚ ਹੈਲਪਫੁਲ ਹੁੰਦਾ, ਉਹ ਸਾਰੇ ਅਸੀਂ ਭਲੀ ਭਾਂਤੀ ਜਾਣਦੇ ਹਾਂ। ਸੋ ਜ਼ਰੂਰ ਵ੍ਰਿਕਸ਼ ਲਗਾਓ ਔਰ ਉਹਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਜ਼ਰੂਰ ਪਾਲੋ, ਦੇਖ ਰੇਖ ਕਰੋ, ਕਿਉਂਕਿ ਉਹ ਇੱਕ ਵ੍ਰਿਕਸ਼ ਨੇ ਪਤਾ ਨਹੀਂ ਸਾਡੀਆਂ ਕਿੰਨੀਆਂ ਪੀੜ੍ਹੀਆਂ ਨੂੰ ਅੱਗੋਂ ਸਾਫ਼ ਸੁਥਰੀ ਆਕਸੀਜਨ ਦੇਣੀ ਹੈ ਔਰ ਉਹਨਾਂ ਦੀ ਜੋ ਛਾਇਆ, ਜੋ ਕੁਦਰਤੀ ਖਜ਼ਾਨਾ ਉਹਨਾਂ ਤੱਕ ਪਹੁੰਚਾਉਣਾ ਹੈ।